ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਤੇ ਉਹਨਾਂ ਦੇ ਮਹਾਨ ਗੁਰਸਿੱਖਾਂ ਦੀ ਸ਼ਹਾਦਤ ਨੂੰ ਹਰ ਸਾਲ ਸਮੂਹ ਸੰਗਤ ਦੇ ਸਹਿਯੋਗ ਨਾਲ ਗੁਰਦੁਆਰਾ ਰੋਹਟਾ ਸਾਹਿਬ ਪਾਤਸ਼ਾਹੀ ਨੌਵੀਂ ਤੋਂ ਮਹਾਨ ਇਹ ਨਗਰ ਕੀਰਤਨ ਸੰਗਤਾਂ ਦੇ ਸਹਿਯੋਗ ਦੇ ਨਾਲ ਸਜਾਇਆ ਜਾਂਦਾ। ਇਸ ਵਾਰੀ ਵੀ ਸੰਗਤਾਂ 'ਚ ਬੜਾ ਉਤਸ਼ਾਹ ਹੈ। ਸੰਗਤਾਂ ਸਰਧਾ ਭਾਵਨਾ ਦੇ 15 ਦਿਨਾਂ ਤੋਂ ਤਕਰੀਬਨ ਤਿਆਰੀਆਂ ਤੇ ਲੱਗੀਆਂ ਹੋਈਆਂ ਨੇ ਤੇ ਥਾਂ ਥਾਂ ਲੰਗਰ ਦਾ ਪ੍ਰਬੰਧ ਕੀਤਾ ਗਿਆ ਜੀ ਸੰਗਤਾਂ ਵੱਲੋਂ।
ਮਕਸਦ ਕੀ ਹੈ ਜੀ?
ਮਕਸਦ ਤਾਂ ਪਤਿਤਪੁਣੇ ਨੂੰ ਦੂਰ ਕਰਕੇ ਗੁਰਸਿੱਖੀ ਨਾਲ ਜੋੜਨ ਦਾ ਜੀ, ਨੌਜਵਾਨ ਵੀਰਾਂ ਨੂੰ ਸਿੱਖੀ ਨਾਲ ਜੋੜੀਏ ਜੀ।
ਨਗਰ ਕੀਰਤਨ ਸਜਾਇਆ ਜਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਪੰਜੇ ਪਿੰਡਾਂ ਤੋਂ ਨਗਰ ਕੀਰਤਨ ਹੁੰਦਾ ਰੋਹਟਾ ਸਾਹਿਬ ਤੋਂ। ਸਾਰੇ ਪਿੰਡਾਂ ਦੇ ਵਿੱਚ ਉਤਸ਼ਾਹ ਬਹੁਤ ਹੈ। ਸਾਰੇ ਪਿੰਡਾਂ ਦੇ ਵਿੱਚ ਸਫਾਈ ਇੰਨੀ ਕੀਤੀ ਗਈ ਹੈ ਵੀ ਮਹਾਰਾਜ ਦੇ ਸਰੂਪ ਆਉਣੇ ਨੇ। ਸਾਲ ਬਾਅਦ ਸਾਡੇ ਲੋਕਾਂ ਨੂੰ ਚਾਅ ਚੜ੍ਹਦਾ ਵੀ ਮਹਾਰਾਜ ਦੇ ਸਰੂਪ ਆ ਰਹੇ ਨੇ, ਨਗਰ ਕੀਰਤਨ ਆ ਰਿਹਾ, ਲੰਗਰਾਂ ਦੇ ਹੋਰ ਐਨ ਫੁੱਲ ਭੰਡਾਰੇ ਚੱਲ ਰਹੇ ਨੇ।
ਲੈ ਲਓ ਤੁਸੀਂ।
ਕਿਹੜੇ ਕਿਹੜੇ ਪ੍ਰਚਾਰਕ ਆ ਰਹੇ ਨੇ?
ਸਿੱਖ ਕੌਮ ਦੇ ਜਿਹੜੇ ਪ੍ਰਸਿੱਧ ਪ੍ਰਚਾਰਕ ਸਮਾਗਮ ਦੇ ਵਿੱਚ ਸ਼ਿਰਕਤ ਕਰ ਰਹੇ ਨੇ। ਪਰ ਅੱਜ ਜੋ ਜਿਹੜਾ ਨਗਰ ਕੀਰਤਨ ਸਜਾਇਆ ਜਾਂਦਾ ਹੈ ਤਾਂ ਇੱਕੋ ਇੱਕ ਮਕਸਦ ਲੈ ਕੇ ਚੱਲਦੇ ਹਾਂ ਵੀ ਨੌਜਵਾਨਾਂ ਨੂੰ ਨਸ਼ਿਆਂ ਤੋਂ ਔਰ ਪਤਿਤਪੁਣੇ ਤੋਂ ਬਚਾਉਣ ਵਾਸਤੇ ਘਰ ਘਰ ਜਾ ਕੇ, ਨਗਰ ਨਗਰ, ਗਲੀ ਗਲੀ ਦੇ ਵਿੱਚੋਂ ਇਹ ਨਗਰ ਕੀਰਤਨ ਨੇ ਜਾਣਾ ਹੈ ਤੇ ਇੱਕ ਸੁਨੇਹਾ ਅੱਜ ਦੀ ਨੌਜਵਾਨੀ ਨੂੰ ਦੇਣ ਵਾਸਤੇ। ਔਰ ਇਹਦਾ ਮਤਲਬ ਇਫੈਕਟ ਵੀ ਹੈ। ਹਰੇਕ ਸਾਲ ਜਿਹੜਾ ਨਗਰ ਕੀਰਤਨ ਹੈ ਵਿਸ਼ਾਲ ਰੂਪ ਦੇ ਵਿੱਚ ਹੁੰਦਾ ਹੈ ਤੇ ਬਹੁਤ ਜਿਹੜੇ ਨੌਜਵਾਨ ਨੇ ਉਹ ਪਤਿਤਪੁਣੇ ਨੂੰ ਛੱਡ ਕੇ ਜਿਹੜੇ ਗੁਰਸਿੱਖੀ ਵੱਲ ਮੁੜ ਪਰਤ ਰਹੇ ਨੇ। ਇਹੀ ਮਕਸਦ ਹੁੰਦਾ ਹੈ ਇਹ ਨਗਰ ਕੀਰਤਨ ਸਜਾਉਣ ਦਾ।
ਜਿਵੇਂ ਸ਼ਹਾਦਤਾਂ ਹੋਈਆਂ ਨੇ, ਅੱਜ ਦੀ ਨੌਜਵਾਨ ਪੀੜ੍ਹੀ ਨੂੰ ਜਾਂ ਸਮਾਜ ਨੂੰ ਹੋਰ ਕੀ ਸੇਧ ਲੈਣ ਦੀ ਲੋੜ ਹੈ?
ਜੀ ਬਿਲਕੁਲ, ਨੌਜਵਾਨ ਪੀੜ੍ਹੀ ਨੂੰ ਸੇਧ ਦੇਣ ਵਾਸਤੇ ਜਿੱਥੇ ਨਗਰ ਕੀਰਤਨ ਦੀ ਆਪਾਂ ਪ੍ਰਾਰੰਭਤਾ ਕਰ ਰਹੇ ਹਾਂ, ਉੱਥੇ 2 ਦਿਨ ਦੇ ਸਮਾਗਮ ਦੇ ਵਿੱਚ ਵਿਸ਼ੇਸ਼ ਤੌਰ ਤੇ ਜਿਹੜੇ ਪ੍ਰਚਾਰਕ ਨੇ ਉਹ ਇਸੇ ਗੱਲ ਤੇ ਜ਼ੋਰ ਦਿੰਦੇ ਆ ਵੀ ਪਤਿਤਪੁਣੇ ਤੋਂ ਅਤੇ ਨਸ਼ਿਆਂ ਵਰਗੀ ਜਿਹੜੀ ਮਾੜੀ ਅਲਾਮਤ ਆ ਉਹ ਤੋਂ ਬਚਾ ਕੇ ਨੌਜਵਾਨਾਂ ਨੂੰ ਔਰ ਲੋਕਾਈ ਨੂੰ ਜਿਹੜਾ ਗੁਰੂ ਚਰਨਾਂ ਨਾਲ ਔਰ ਜੋ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਦੀ ਐਡੀ ਵੱਡੀ ਕੁਰਬਾਨੀ ਹੈ, ਜੋ ਕਿ ਮੈਂ ਸੋਚਦਾ ਵੀ ਜੇ ਅੱਜ ਭਾਰਤ ਨਾਮ ਦਾ ਕੋਈ ਦੇਸ਼ ਹੈ ਉਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਬਦੌਲਤ ਹੈ, ਉਹਨਾਂ ਦੀ ਦਿੱਤੀ ਹੋਈ ਸ਼ਹਾਦਤ ਦੀ ਬਦੌਲਤ ਹੈ। ਇਸ ਕਰਕੇ ਉਹਨਾਂ ਨੂੰ ਉਹਨਾਂ ਦਾ ਦੇਣ ਨਹੀਂ ਦੇ ਸਕਦੇ, ਪਰ ਉਹਨਾਂ ਦੇ ਪਾਏ ਹੋਏ ਪੂਰਨਿਆਂ ਨੂੰ ਚੇਤੇ ਕਰਕੇ 2 ਦਿਨ 3 ਦਿਨ ਦਾ ਸਮਾਗਮ ਜਿਹੜਾ ਅਸੀਂ ਆਪਣੇ ਸਵਾਸ ਔਰ ਆਪਣੇ ਜਨਮ ਨੂੰ ਸਫਲ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਪਹਿਲਾਂ ਮੈਂ ਸਭ ਤੋਂ ਪਹਿਲਾਂ ਰੋਹਟਾ ਸਾਹਿਬ ਜਿਹੜੀ ਗੁਰਦੁਆਰਾ ਕਮੇਟੀ ਆ, ਉਹਨਾਂ ਨੂੰ ਬਹੁਤ ਸ਼ਲਾਘਾ ਕਰਦਾ ਵੀ ਜਿਹੜੇ ਹਰ ਸਾਲ ਸਮਾਜਿਕ ਜਿਹੜੇ ਨਗਰ ਕੀਰਤਨ ਸਜਾਏ ਜਾਂਦੇ ਆ। ਔਰ ਵੱਡੀ ਗੱਲ ਇਹ ਹੈ ਵੀ ਇਹ ਧਾਰਮਿਕ ਨਗਰ ਕੀਰਤਨ ਦੇ ਨਾਲ ਨਾਲ 2 ਦਿਨ ਜਿਹੜਾ ਸਮਾਜਿਕ ਕੰਮ ਵੀ ਨਾਲ ਰੱਖਦੇ ਨੇ। ਫ੍ਰੀ ਮੈਡੀਕਲ ਚੈੱਕਅਪ ਕੈਂਪ ਪਰਸੋਂ ਨੂੰ ਐਤਵਾਰ ਵਾਲੇ ਦਿਨ ਲੱਗਣੇ ਨੇ। ਔਰ ਢਾਡੀ ਰਾਗੀ ਸਾਰੇ ਜਿਹੜੇ ਧਾਰਮਿਕ ਵਿਚਾਰਾਂ ਵਾਲੇ ਲੋਕ ਨੇ ਉਹ ਪਹੁੰਚਣਗੇ ਤਾਂ ਲੋਕਾਂ 'ਚ ਬੜੀ ਵਧੀਆ ਗੱਲ ਇੱਕ ਜਾਊਗੀ। ਪਰ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇੱਕ ਜ਼ਰੂਰ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਇਹ ਸਮਾਂ ਅੱਜ ਦਾ ਵੀ ਮੈਂ ਦੇਖ ਰਿਹਾ ਸੀ ਵੀ ਜਿਹੜੀ ਐਸਜੀਪੀਸੀ ਇਲੈਕਸ਼ਨ ਦੀ ਵੋਟਾਂ ਜਿਹੜੀਆਂ ਬਣ ਰਹੀਆਂ ਨੇ, ਉਹਦਾ ਬਹੁਤ ਠੰਡਾ ਰੁਝਾਨ ਹੈ। ਲੋਕ ਇੰਟਰਸਟਿਡ ਹੀ ਹੈ ਨਹੀਂ। ਲੋਕਾਂ ਨੂੰ ਇਹ ਲੱਗਦਾ ਵੀ ਸ਼ਾਇਦ ਸਾਡੀ ਵੋਟ ਨਾਲ ਕੋਈ ਫਰਕ ਹੀ ਨਹੀਂ ਪੈਣਾ ਹੈਗਾ, ਪਰ ਬਹੁਤ ਵੱਡਾ ਨੁਕਸਾਨ ਆਪਣੀ ਕੌਮ ਦਾ, ਸਿੱਖਾਂ ਦਾ ਹੋ ਰਿਹਾ। ਉਹ ਇਹ ਗੱਲ ਹੈ ਵੀ ਆਪਾਂ ਪਹਿਲਾਂ 2 ਕਰੋੜ ਆਪਾਂ ਨੂੰ ਇਹ ਗਿਣਦੇ ਆ ਵੀ ਇੰਡੀਆ ਦੇ ਵਿੱਚ ਆਪਾਂ ਹੈਗੇ ਆ, ਤੇ ਗਿਣਦੇ ਮੰਨਦੇ ਤਾਂ 2 ਕਰੋੜ ਨੂੰ ਨਹੀਂ, ਗੌਲਦੇ 2 ਕਰੋੜ ਨੂੰ ਵੀ ਨਹੀਂ। ਜਿਹੜੀ ਸਪੀਡ ਨਾਲ ਵੋਟਾਂ ਬਣ ਰਹੀਆਂ ਨੇ, ਤਾਂ ਮੈਨੂੰ ਤਾਂ ਇਹ ਲੱਗਦਾ ਵੀ ਆਪਾਂ 50 ਲੱਖ ਤੋਂ ਵੀ ਘੱਟ ਜਾਣਾ। ਤੇ ਜੇ ਆਪਣੀ ਗਿਣਤੀ ਸਰਕਾਰੀ ਤਾਣੇ ਬਾਣੇ ਦੇ ਵਿੱਚ 50 ਕੁ ਲੱਖ ਸਿੱਖਾਂ ਦੀ ਰਹਿ ਗਈ, ਤਾਂ ਮੈਨੂੰ ਨਹੀਂ ਸਮਝਦਾ ਵੀ ਆਪਾਂ ਨੂੰ ਕਿਸੇ ਨੇ ਗੌਲਣਾ। ਸੋ ਮੈਂ ਤਾਂ ਸਾਰਿਆਂ ਨੂੰ, ਸਾਰੇ ਸਿੱਖ ਪਰਿਵਾਰਾਂ ਨੂੰ ਇਹੀ ਬੇਨਤੀ ਕਰਦਾ, ਵੋਟਾਂ ਜਿਹਨੂੰ ਮਰਜ਼ੀ ਪਾ ਦਿਓ, ਨਾ ਪਾਇਓ, ਵੱਡੀ ਗੱਲ ਆ, ਬਾਅਦ ਦੀ ਗੱਲ ਆ, ਪਰ ਬਣਾਓ ਜ਼ਰੂਰ। ਆਪਾਂ ਗਿਣਤੀ ਦੇ ਵਿੱਚ ਤਾਂ ਆਈਏ, ਆਪਾਂ ਬਾਅਦ 'ਚ ਦੇਖਾਂਗੇ ਕਿਹਨੂੰ ਕੀ ਕਰਨਾ।
ਇਹ ਸਜਾਈਆਂ ਹੋਈਆਂ ਦੇਖੋ ਜੀ, ਇਹ ਸ਼ਾਰਟ ਕਰਦਾ ਕਰਦਾ।
ਤੇਗ ਬਹਾਦਰ ਸਿਮਰਿਐ।